ਉੱਤਰੀ ਉਹ ਦੋ ਤੋਂ ਬੰਦਾ ਫੱਟਣ ਤੋਂ ਹਟ ਉਹ ਯਾਰ ਹਟ ਜਾ ਯਾਰ ਪਾਗਲ ਹੋ ਗਏ ਤੁਸੀਂ ਯਾਰ ਹਟੋ ਕੀ ਥੋੜੇ ਵਾਲੀ ਉਹ ਹਟ ਨਹੀਂ ਰਿਹਾ ਯਾਰ ਬੰਦਾ ਮਾਰਨਾ ਤੁਸੀਂ ਯਾਰ ਹਟੋ ਕੀ ਥੋੜੇ ਵਾਲੀ ਲੱਗੇ ਕੋਈ ਨਾ ਛੱਡਣ ਨੂੰ ਹਜੇ ਬੰਦਾ ਮਾਰ ਰਿਹਾ ਤੇ ਗੋਲੇ ਛੱਡਣ ਲੱਗੇ ਆ ਉਹ ਤੇਰੀ ਭੈਣ ਕੁੱਤੇਗੀ

ਇੱਕ ਚੱਕ ਕੇ ਥੱਲੇ ਮਾਰਿਆ ਉਹਨਾਂ ਨੇ ਕਿੰਨੇ ਨੇ ਮਾਰੇ ਜੀ ਹਾਂ ਜੀ ਤਾਂ ਕਿੰਨੇ ਨੇ ਮਾਰੇ ਉੱਪਰ ਜਾ ਕੇ ਉਹ ਵਾਲੇ ਨੇ ਥੋੜੇ ਫੌਜੀ ਨੇ ਥੋੜੇ ਮਾਰਿਆ ਅੱਛਾ ਹੀ ਥੋੜੇ ਫੁੱਟੇ ਥੱਲੇ ਦੇਖ ਲਓ ਦੇਖ ਲਓ ਇਹ ਟੀਰ ਕਾਸੇ ਗੋਲੇ ਇਹ ਸ਼ਰਮ ਆਣੀ ਚਾਹੀਦੀ ਹੈ ਦੇਖੋ ਨੌਜਵਾਨ ਦੱਖਣੀ ਪਿਆ ਟੀਰ ਕਾਸੇ ਗੋਲੇ ਛੱਡਣ ਹਣੀ ਹਟ ਰੇ ਲੈਓ ਪਰਾ ਲੈਓ ਕੰਮ ਕਰਵਾਜੋ ਇਹ ਇੱਕ ਹੋਰ ਮਾਰਿਆ ਸ਼ਰਮ ਆਣੀ ਚਾਹੀਦੀ ਯਾਰ ਕਿਹੜੇ ਹਾਲਾਤ ਬਣਾਤੇ ਨੌਜਵਾਨ ਜ਼ਖਮੀ ਆ ਤੇ ਤੋ ਟੇਰ ਕੈਸੇ ਗੋਲੇ ਛਾੜਨਗੇ ਫਾਟ ਹੀ ਰਹੇ ਕਿੱਧਰ ਗਿਆ ਬਾਈ ਬਾਈ ਕਿੱਧਰ ਹੈ ਫੱਟ ਹੋ ਗਈ ਯਾਰ ਹੱਦ ਹੋ ਗਈ ਸ਼ਰਮ ਆਣੀ ਚਾਹੀਦੀ ਹੈ ਸਰਕਾਰ ਨੂੰ ਹਰਿਆਣਾ ਸਰਕਾਰ ਨੂੰ ਨੌਜਵਾਨ ਜ਼ਖਮੀ ਪਿਆ ਇਹਨਾਂ ਪੁਲਿਸ ਅਫਸਰਦ ਨੂੰ ਓ ਯਾਰ ਸ਼ਰਮ ਕਰ ਲੋ ਕੁਛ ਹੁਣ ਤੱਕ ਰੁਕ ਜਾ ਐਡਾ ਬਾਈ ਨੂੰ ਪਾਣੀ ਕੋ ਨਹੀਂ ਦੋ ਯਾਰ ਉਹ ਦੇਖ ਲੋ ਹਲੇ ਵੀ ਨਹੀਂ ਹਟ ਰਹਾ ਯਾਰ ਖਦ ਹੋ ਗਈ ਹੱਦੋਂ ਓਕੇ ਕੁਛ ਤੇ ਹੋ ਗਿਆ ਇਹਦਾ ਘਰ ਜਾਣਾ ਪੈਂਦਾ ਪਾਣੀ ਪਾਣੀ ਸੱਟ ਲੱਗੀ ਐ ਨੌਜਵਾਨ ਦੇ ਓ ਲੈ ਲੈ ਪਾਣੀ ਉਹ ਯਾਰ ਉੱਥੇ ਕਿ ਪੁੱਛਿਆ ਅਸੀਂ ਇਤਰਾ 15 ਲੈ ਜਾਵਾਂਗੇ ਇਹਨੂੰ ਲੈ ਜਾਓ ਭਾਈ ਫੜਾ ਹੋਦਿਆ ਨਾ ਹੋ ਸੋ ਨੌਜਵਾਨ ਜ਼ਖਮੀ ਹੈ ਅਰਦਾਸ ਕਰਦੇ ਹਾਂ ਪਰਮਾਤਮਾ ਅਗੇ ਕਿ ਹੁਣ ਇਧਰ ਨੂੰ ਕੋਈ ਸ਼ੈ ਨਾ ਆਵੇ ਲੇਕਿਨ ਜਿਹੜੇ ਅਫੀਸਰ ਨੇ ਉਧਰ ਫੌਜੀ ਨੇ ਹਰਿਆਣਾ ਸਰਕਾਰ ਦੇ ਪੁਲਿਸ ਅਫੀਸਰ ਨੇ ਗੋਲੇ ਤੇ ਗੋਲਾ ਛੱਡ ਰਹੇ ਆ ਆਈ ਥਰੂ ਨੇ ਜਬਾਈ ਥੋੜਾ ਥਰੂ ਬਾਈ ਸੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਵੀਰ ਦੀਆਂ ਉਹ ਲੱਗਦਾ ਥੱਲੇ ਚੱਕ ਮਤੀ ਹੁੰਦਾ ਕਾ ਇਹ ਤੁਹਾਨੂੰ ਬਖਾ ਰਹੇ ਨੇ ਪ੍ਰਸ਼ਾਸਨ ਨੂੰ ਲੇਕਰ ਪ੍ਰਸ਼ਾਸਨ ਨੂੰ ਗੋਲੇ ਤੇ ਗੋਲਾ ਸੁੱਟਿਆ ਜਾ ਰਿਹਾ ਆਟਾ ਲਾ ਗਈ ਬਾਈ ਕੋਈ ਛਾਲ ਮਾਰੀ ਸੌਣ ਪਈ ਹੈ ਉੱਤੇ ਮੰਮਲਾ ਆ ਬਾਈ ਯਾਰ ਆਹੋ ਲੌਂਚ ਕੋਈ ਨਹੀਂ ਦੋਨੀਆਂ ਜੋੜਾ ਚੱਲਦੀ ਜਵਾਨੀ ਬੀਚ ਚੋੜਾ ਚੱਲਦੀ ਕਰਾਈ ਜਾ ਲੈ ਵੀ ਕਰਾ ਦਿੱਤੀ ਚੱਲਦੀ ਉਹ ਜੋ ਬਾਈ ਉਧਰ ਨੂੰ ਚੱਲਿਆ ਸੋ ਨੌਜਵਾਨ ਵੀਰ ਨੂੰ ਲੈ ਕੇ ਜਾ ਰਹੇ ਹੁਣ ਬਾਈ ਨੇੜੇ ਰੋ ਨੇੜੇ ਰੋ ਲੱਗਾ ਰੋ ਬਾਈ ਵੇਖੋ ਡਰੋਨ ਨਾਲ ਦੇ ਨਾਲ ਡਰੋਨ ਵੀ ਉੱਡ ਰਿਹਾ ਡਰੋਨ ਨਜ਼ਰ ਰੱਖ ਰਿਹਾ ਵੀ ਕਿੱਥੇ ਕੀ ਕੀ ਹੋ ਰਿਹਾ ਉਹ ਡਰੋਨ ਦੇ ਰਾਹੀਂ ਕੀਰਕਾਸ ਦੇ ਗੋਲੇ ਵੀ ਛੱਡੇ ਜਾ ਰਹੇ ਆ ਵਾਹ ਦੇਖੋ ਖੇਤਾਂ 'ਚ ਆ ਆ ਰਿਹਾ ਬੰਬ ਜੀ ਆ ਜਿਹੜਾ ਜਿਹੜਾ ਕਿਸਾਨਾਂ ਦੇ ਨਾ ਸਰੀਆਂ ਮਾਰ ਰਹੇ ਆ ਜੀ ਗੋਲੀਆਂ ਨਾ ਸਾਨੂੰ ਸਾਹ ਹੁੰਦੇ ਆ ਜੀ ਨਾ ਸਾਨੂੰ ਪਾਣੀ ਦੀ ਹੱਦ ਹੱਦ ਸੁবিধা ਇਹ ਸਰਕਾਰ ਘੱਟੋ ਘੱਟ 10-20 ਘੰਟੇ ਹੋ ਗਿਆ ਛੁੱਟੀ ਜਾਂਦੀ ਆ ਅੱਖਾਂ ਵੀ ਸੁਟੀਆਂ ਹੋਈਆਂ ਤੁਹਾਡੀਆਂ ਆ ਬੰਬੜੇ ਤੁਹਾਡੇ ਸਾਹਮਣੇ ਤੋਂ ਕਟਾ ਕਰ 50 ਤੱਕ ਆ ਦੇਣਾ ਇੰਨੇ ਕ ਮੈਂ ਥਾਂ ਤੋਂ ਜੀ ਇਹ ਬੰਬ ਇੰਨੇ ਕੇ ਰੀਤ 500 ਦੀ ਸਰਕਾਰ ਕਿੰਨੀ ਜ਼ਿੰਮੇਵਾਰੀ ਹੈ ਜੀ ਹਾਂ ਇੱਕ ਹੋਰ ਆਇਆ ਇੱਕ ਕਬਿਟੀ ਆ ਗਿਆ ਜੀ ਤੂੰ ਜਿਆਦਾ ਦੂਰ ਵੀ ਨਹੀਂ ਆਇਆ ਹਾਂ ਉਹ ਆ ਗਿਆ ਯਾਨੀ 10 20 ਮਿੰਟ ਦੇ ਵਿੱਚ ਡਾਇਰੈਕਟ ਬੰਬ ਆ ਗਿਆ ਕੋਈ ਕੋ ਉੱਥੇ ਫੁੱਟਿਆ ਇਹ ਕਿਸੇ ਦਾ ਵੀ ਜਾਨਵਾਰੀ ਨੁਕਸਾਨ ਕਿਸੇ ਦਾ ਜਾਨਵਾਰ ਇੱਕ ਹੋਰ ਆਇਆ ਇੱਕ ਹੋਰ ਆਇਆ ਕਿਧਰ ਇਹ ਇੱਕ ਹੋਰ ਕਿਸੇ ਦੇ ਉੱਤੇ ਫਟ ਗਿਆ ਇੱਕ ਆ ਪਿੱਛੇ ਫਟ ਗਿਆ ਜੀ ਆ ਦੇਖੋ ਨਾਲ ਹੀ ਆ ਨਾਲ ਆ ਦੇਖੋ ਆ ਦੋ ਤੂੰੇ ਲਗਾਤਾਰ 50 50 ਮੀਟਰ ਦੇ ਦਾਇਰੇ ਦੇ ਵਿੱਚ ਬੰਬ ਛੁੱਟ ਰਹੀਏ ਸਰਕਾਰ ਕੀ ਕਰਾਏਗੀ ਜੀ ਸੋ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਮਾਹੌਲ ਇਸ ਵਕਤ ਕੀ ਬਣਿਆ ਹੋਇਆ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗਾ ਇਸ ਵਕਤ ਕਿ ਕੋਈ ਵੱਡਾ ਮਨਿਸਟਰ ਨਹੀਂ ਹੈਗਾ ਵੀ ਇਸ ਵਕਤ ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ ਕੀ ਸਰਕਾਰ ਕਰਨਾ ਕੀ ਜਾਂਦੀ ਹੈ ਇਸ ਵਕਤ ਜੀ ਭੁੱਖਣ ਪਾਣੇ ਪਾਣੀ ਦੀ ਵੀ ਨਹੀਂ ਕਿਤੋਂ ਹੈਗਾ ਵੀ ਕਿਤੋਂ ਪਾਣੀ ਦੀ ਇੱਕ ਬੂੰਦ ਵੀ ਮਿਲ ਜੇ ਜੀ ਸਾਡੀ ਪੰਜਾਬ ਪੰਜ ਦਰਿਆਵਾਂ ਦੀ ਜਿਹੜੀ ਪਾਣੀ ਵੀ ਪਾਣੀ ਪੀਣ ਤੋਂ ਅੱਜ ਦਰਸਰੀ ਹੈ ਪੰਜਾਬ ਦੇ ਲੋਕ ਤੇ ਸਰਕਾਰ ਤੋਂ ਛੱਦਤ ਟਾਰੀ ਹੈ ਜੀ ਤੁਹਾਡੇ ਸਾਹਮਣੇ ਦੇਖ ਲੋ ਆ ਗੋਲੇ ਸੁੱਟ ਲੱਗੀ ਸਰਕਾਰ ਪਹਿਲਾਂ ਥਰੂ ਸੁੱਟਦੀ ਹੁਣ ਗੋਲੇ ਸੁੱਟ ਲੱਗੀ ਹਾਂ ਦੱਸੋ ਕੀ ਕਰੇਗੀ ਜੀ ਬੰਬ ਲੱਗੀ ਮਾਰਨੇ ਹੁਣ ਸੋ ਇਸ ਵਕਤ ਜਿਹੜਾ ਮਾਹੌਲ ਬਣਿਆ ਹੋਇਆ ਕਿ ਹਰਿਆਣਾ ਸਰਕਾਰ ਦਾ ਕੋਈ ਮੰਤਰੀ ਨਹੀਂ ਹੈਗਾ ਕੋਈ ਸੂਚਨਾ ਮੰਤਰੀ ਨਹੀਂ ਕੀ ਉਹ মিডিਆ ਨਹੀਂ ਦੇਖ ਰਹੀ ਕਿ ਇਹਨਾਂ ਨੂੰ ਪਤਾ ਨਹੀਂ ਲੱਗ ਰਹੀ ਉਹਨਾਂ ਕੋਲ ਰਿਪੋਰਟਸ ਨਹੀਂ ਆ ਰਹੀਆਂ ਦੇਖੋ ਤੁਸੀਂ ਸਭ ਦੇਖ ਰਿਹਾ ਨੀਂਦ ਵਿੱਚ ਸਾਰਾ ਦੇਖ ਰਿਹਾ ਨੀਂਦ ਵਿੱਚ ਕੋੜ ਆ ਸੋ ਦੇਖੋ ਵੀ ਕਿਸੇ ਵੀ ਵਕਤ ਸਾਡੇ ਉੱਤੇ ਵੀ ਹਮਲਾ ਹੋ ਸਕਦਾ ਹੈ ਬਿਲਕੁਲ ਸਾਹਮਣੇ ਬਿਲਕੁਲ ਮੂਹਰੇ ਗਿਰੇ ਬੰਬ ਇਸ ਵਕਤ ਅੱਗ ਵੀ ਲੱਗੀ ਜੀ ਉਹ ਲੱਗੀ ਅੱਗ ਚੁੰਗੀ ਦੀ ਸੋ ਚੁੰਗੀ ਦੀ ਅੱਗ ਘਰਾਂ ਦਾ ਅੱਗ ਲੱਗੀ ਕਿ ਸੀਗੇ ਚੁੰਗੀ ਜਿਹੜੀ ਬਣੀ ਹੋਈ ਸੀ ਉਹਨੂੰ ਵੀ ਅੱਗ ਲੱਗੀ ਹੈ ਸੁੱਤ ਤਾਂ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਜਿਹੜੇ ਗੋਲੇ ਛੁੱਟੇ ਜਾ ਰਹੇ ਆ ਇਹ ਕਿੰਨੇ ਖਤਰਨਾਕ ਆ ਇਹ ਇੱਕ ਹੋਰ ਗਿਰਿਆ ਸੋ ਜੰਗ ਦਾ ਮੈਦਾਨ ਤੁਸੀਂ ਇਸ ਵਕਤ ਦੇਖ ਰਹੇ ਹੋ ਬਣਿਆ ਹੋਇਆ ਖੇਤਾਂ ਨੂੰ ਇਸ ਵਕਤ ਜੰਗ ਦਾ ਮੈਦਾਨ ਬਣਿਆ ਹੋਇਆ ਦੇਖ ਰਹੇ ਹੋ ਔਰ ਇਹ ਕਿਸੇ ਕੰਟਰੀ ਦਾ ਨਹੀਂ ਹੈਗਾ ਇਹ ਕਿਸੇ ਰਸ਼ੀਆ ਯੂਕਰੇਨ ਦਾ ਮੈਦਾਨ ਨਹੀਂ ਹੈਗਾ ਇਹ ਭਾਰਤ ਦੇ ਇੱਕ ਪਾਸੇ ਦੂਸਰੇ ਪਾਸੇ ਹਰਿਆਣੇ ਦਾ ਬਾਰਡਰ ਜਿੱਥੇ ਪੰਜਾਬ ਤੋਂ ਚੱਲ ਕੇ ਹਰਿਆਣੇ ਤੋਂ ਚੱਲ ਕੇ ਕਿਸਾਨ ਪਹੁੰਚੇ ਹੋਏ ਸੰਭੂ ਬਾਰਡਰ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਔਰ ਜਾਨ ਲੈਵਾ ਹੋ ਸਕਦੀ ਹੈ ਇਸ ਵਕਤ ਇਹ ਖਾਨ ਨੇ ਬੰਬਨੇ ਆ ਛੱਡੇ ਮਾਰ ਦੋਗੇ ਬੰਦੇ ਨੂੰ